ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ K R T News Network ਤੇ ਮੈਂ ਹਾਂ ਜਤਿੰਦਰ ਸੋਢੀ। ਅੱਜ ਥਾਣਾ ਭੈਣੀ ਮੀਆਂ ਖਾਂ ਦੇ ਮੁੱਖ ਅਫਸਰ ਸਾਹਿਲ ਪਠਾਨੀਆ ਦੇ ਵੱਲੋਂ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜੋ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰੀ ਆਉਂਦੇ ਨੇ। ਅੱਜ ਬਿਨਾਂ ਨੰਬਰ ਪਲੇਟਾਂ ਵਾਲੇ ਮੋਟਰਸਾਈਕਲ ਹਿਰਾਸਤ ਦੇ ਵਿੱਚ ਲਏ ਜਾ ਰਹੇ ਨੇ। ਉਧਰ ਹੀ ਜਿਹੜੇ ਅ, ਇੱਥੇ ਘੁੰਮਦੇ ਨੇ, ਅ, ਜਿਹੜੀ ਉਹ ਨੌਜਵਾਨਾਂ ਦੇ ਵੱਲੋਂ ਜਿਹੜੀ ਹੁੱਲੜਬਾਜ਼ੀ ਕੀਤੀ ਜਾਂਦੀ ਆ, ਉਹ ਭਾਵੇਂ ਲੰਡੀਆਂ ਜੀਪਾਂ ਤੇ ਹੋਣ, ਟਰੈਕਟਰਾਂ ਦੇ ਉੱਤੇ ਹੋਣ, ਭਾਵੇਂ ਮੋਟਰਸਾਈਕਲਾਂ ਤੇ ਹੋਣ, ਉਹਨਾਂ ਨੂੰ ਜਿਹੜਾ ਅੱਜ ਚੇਤਾਵਨੀ ਦਿੰਦੇ ਨਜ਼ਰੀ ਆ ਰਹੇ ਨੇ, ਤਾੜਨਾ ਕਰਦੇ ਨਜ਼ਰੀ ਆ ਰਹੇ ਨੇ ਕਿ ਇਲਾਕੇ ਦੇ ਵਿੱਚ ਐਦਾਂ ਕੋਈ ਵੀ ਨੌਜਵਾਨ ਦਿਖਿਆ ਤਾਂ ਉਸ ਦੀ ਖੈਰ ਨਹੀਂ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅੱਜ ਨਾ ਤਾਂ ਕਿਸੇ ਦੀ ਸਿਫਾਰਿਸ਼ ਚੱਲ ਰਹੀ ਆ ਤਾਂ ਨਾ ਕੋਈ ਹੋਰ ਗੱਲ, ਸਿਰਫ ਚੱਲ ਰਿਹਾ ਤਾਂ ਚੱਲ ਰਿਹਾ ਕਾਨੂੰਨ ਦਾ ਡੰਡਾ, ਕਿਉਂਕਿ ਕਾਨੂੰਨ ਦੇ ਮੁਤਾਬਕ ਅੱਜ ਬਣਦੀ ਕਾਰਵਾਈ ਕਰ ਰਹੇ ਆ। ਜਿੱਥੇ ਚਲਾਨ ਹੋ ਰਹੇ, ਉੱਥੇ ਮੋਟਰਸਾਈਕਲ ਬੌਂਡ ਵੀ ਕਰਦੇ ਨਜ਼ਰ ਹੀ ਆ ਰਹੇ ਨੇ। ਪਿਛਲੇ ਦਿਨਾਂ ਤੋਂ ਦੇਖ ਰਹੇ ਆ, ਸਕੂਲ ਟਾਈਮ ਤੋਂ ਜਿੱਥੇ ਹੁੱਲੜਬਾਜ਼ੀ ਹੋ ਰਹੀ ਆ, ਉੱਥੇ ਅ, ਜਿਹੜਾ ਕਿ ਅੱਜ ਅ, ਦੁਕਾਨਦਾਰ ਵੀ ਪਿਛਲੇ ਦਿਨਾਂ ਤੋਂ ਦੇਖ ਰਹੇ ਸੀ ਕਿ ਕਾਫੀ ਇੱਥੇ ਨੌਜਵਾਨ ਬਿਨਾਂ ਨੰਬਰ ਪਲੇਟਾਂ ਤੋਂ ਘੁੰਮਦੇ ਨਜ਼ਰ ਹੀ ਆਉਂਦੇ ਨੇ। ਇੱਥੇ ਤੱਕ ਵੀ ਇਹ ਵੀ ਕਹਿਣਾ ਸੀ ਕਿ ਜਿਹੜੇ ਬਿਨਾਂ ਨੰਬਰ ਪਲੇਟਾਂ ਤੋਂ ਨੌਜਵਾਨ ਘੁੰਮਦੇ ਨੇ, ਉਹ ਨੌਜਵਾਨ ਅ, ਜਿਹੜੇ ਚੋਰੀ ਜਿਹੀਆਂ ਘਟਨਾਵਾਂ ਨੂੰ ਵੀ ਅੰਜਾਮ ਦਿੰਦੇ ਨੇ। ਅੱਜ ਹੁੱਲੜਬਾਜ਼ੀ ਕੋਈ ਕਰਦਾ ਹੋਵੇ, ਭਾਵੇਂ ਲੰਡੀਆਂ ਜੀਪਾਂ ਤੇ, ਭਾਵੇਂ ਟਰੈਕਟਰਾਂ ਤੇ, ਭਾਵੇਂ ਮੋਟਰਸਾਈਕਲਾਂ ਤੇ, ਉਹਨਾਂ ਨੂੰ ਤਾੜਨਾ ਤੇ ਚੇਤਾਵਨੀ ਮੁੱਖ ਅਫਸਰ ਭੈਣੀ ਮੀਆਂ ਖਾਨ ਦੇ ਵੱਲੋਂ ਦਿੱਤੀ ਜਾ ਰਹੀ ਹੈ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਭੈਣੀ ਮੀਆਂ ਖਾਂ ਬਾਜ਼ਾਰ ਦੇ ਵਿੱਚ ਜਿਹੜੀ ਅ, ਵਿਸ਼ੇਸ਼ ਜਿਹੜੀ ਨਾਕਾਬੰਦੀ ਕੀਤੀ ਗਈ ਹੈ, ਉਸ ਤੋਂ ਇਲਾਵਾ ਜਿਹੜੇ ਅੱਜ ਅ, ਰਾਉਂਡ ਵੀ ਲਗਾਇਆ ਗਿਆ, ਵੱਖ-ਵੱਖ ਜਗ੍ਹਾ ਤੇ ਦੇਖਿਆ ਗਿਆ, ਜਿੱਥੇ ਜਿੱਥੇ ਬਿਨਾਂ ਨੰਬਰ ਪਲੇਟਾਂ ਤੋਂ ਮੋਟਰਸਾਈਕਲ ਖੜੇ ਸਨ, ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਹੁਣ ਵੀ ਤੁਸੀਂ ਪਿੱਛੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਉੱਥੇ ਅ, ਜਿਹੜਾ ਵਾਹਨਾਂ ਨੂੰ ਰੋਕ ਕੇ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਨਾਲ ਦੀ ਨਾਲ ਤਾੜਨਾ ਵੀ ਜਿਹੜੀ ਕੀਤੀ ਜਾ ਰਹੀ ਹੈ ਕਿ ਅਕਸਰ ਕੋਈ ਵੀ ਹੁੱਲੜਬਾਜ਼ੀ ਕਰਦਾ ਦਿਖਿਆ ਤਾਂ ਉਸ ਦੀ ਖੈਰ ਨਹੀਂ, ਬਣਦੀ ਕਾਨੂੰਨੀ ਕਾਰਵਾਈ ਕੀਤੀ ਅ, ਜਾਵੇਗੀ। ਮੁੱਖ ਅਫਸਰ ਸਾਹਿਲ ਪਠਾਨੀਆ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਐਡਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਉਹਨਾਂ ਨੌਜਵਾਨਾਂ ਦੇ ਉੱਤੇ, ਜੋ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆਉਂਦੇ ਨੇ। ਵਿਸ਼ੇਸ਼ ਚੈਕਿੰਗ ਜਿਹੜੀ, ਕਿਉਂਕਿ ਤ- ਜਿਹੜੀ ਜਾਂਚ ਬੜੇ ਅ, ਜਿਹੜੇ ਸੁਚੱਜੇ ਢੰਗ ਦੇ ਨਾਲ ਜੋ ਹੋ ਰਹੀ ਹੈ, ਜਿੱਥੇ ਕਾਗਜ਼ਾਤ ਚੈੱਕ ਕਰ ਰਹੇ ਆ, ਉੱਥੇ ਸਰਚ ਵੀ ਕਰਦੇ ਨਜ਼ਰ ਹੀ ਆ ਰਹੇ ਆ। ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਮੁੱਖ ਅਫਸਰ ਨੇ ਜਿਹੜੇ ਸਾਹਿਲ ਪਠਾਨੀਆ ਜੀ, ਉਹਨਾਂ ਦੇ ਨਾਲ ਕਿ ਕੀ ਕਹਿਣਾ ਹੈ ਉਹਨਾਂ ਦੇ ਸਬੰਧ ਦੇ ਵਿੱਚ। ਅ, ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ K R T News Network.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖਿਆ ਗਿਆ ਅੱਜ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਤੁਹਾਡਾ।
ਹਾਂਜੀ, ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਅੱਜ ਵੱਖ-ਵੱਖ ਜਗ੍ਹਾ ਤੇ ਨਾਕੇ ਲੱਗ ਰਹੇ ਆ ਤੇ without number plate, triple riding ਤੇ ਇਹਨਾਂ ਦੇ ਜੋ ਬਣਦੀ ਕਾਰਵਾਈ ਆਪਾਂ ਕਰ ਰਹੇ ਆ, ਚਲਾਨ ਕੱਟ ਰਹੇ ਆ ਵੱਧ ਤੋਂ ਵੱਧ ਉਹਨਾਂ ਦੇ।
ਜੀ, ਦੇਖਿਆ ਗਿਆ ਪਿਛਲੇ ਦਿਨਾਂ ਤੋਂ ਬਿਨਾਂ ਨੰਬਰ ਪਲੇਟਾਂ ਤੋਂ ਮੋਟਰਸਾਈਕਲਾਂ ਤੇ ਨੌਜਵਾਨ ਘੁੰਮ ਘੁੰਮ ਰਹੇ ਸਨ, ਹੁੱਲੜਬਾਜ਼ੀ ਵੀ ਕੀਤੀ ਜਾ ਰਹੀ ਸੀ, ਅੱਜ ਉਹਨਾਂ ਦੇ ਉੱਤੇ ਵੀ ਐਕਸ਼ਨ ਦੇਖਣ ਨੂੰ ਮਿਲਿਆ।
ਹਾਂਜੀ ਜੀ, ਪੂਰੀ ਜੀ ਆਪਣਾ ਦੋ ਚਾਰ ਦਿਨ ਹੋ ਗਏ ਆ। ਪਹਿਲਾਂ ਇਹਨਾਂ ਨੂੰ ਮੈਂ ਵਾਰਨਿੰਗ ਦਿੱਤੀ ਸੀ ਕਿ ਆਪਣੇ ਨੰਬਰ ਲਵਾ ਲਓ ਤੇ ਜ- ਜਾਂ ਤੇ ਫਿਰ ਮੈਂ ਫਿਰ ਸਖਤ ਕਾਰਵਾਈ ਕਰਾਂਗਾ, ਤੇ ਅੱਜ ਮੈਂ ਇਹਨਾਂ ਦਾ ਚਲਾਨ ਕੱਟ ਰਿਹਾ ਜੀ।
ਅੱਜ ਦੇਖਿਆ ਗਿਆ ਜਿੱਥੇ ਲੰਡੀਆਂ ਜੀਪਾਂ, ਟਰੈਕਟਰਾਂ ਦੇ ਉੱਤੇ ਨੌਜਵਾਨ ਹੁੱਲੜਬਾਜ਼ੀ ਕਰ ਰਹੇ, ਉਹਨਾਂ ਨੂੰ ਵੀ ਤਾੜਨਾ ਕਰਦੇ ਨਜ਼ਰੀ ਆਏ ਹੋ।
ਹਾਂਜੀ, ਇਹ ਜਿਨ੍ਹਾਂ ਦੇ ਹੁਣ ਟਰੈਕਟਰਾਂ ਤੇ ਵੱਡੇ ਮਤਲਬ ਹਾਰਨ ਲਵਾਏ ਆ ਜਾਂ ਸਪੀਕਰ ਲਵਾਏ ਆ, ਤੇ ਇਹਨਾਂ ਨੂੰ ਅੱਜ ਪਹਿਲਾਂ ਮੈਂ ਵਾਰਨਿੰਗ ਦਿੱਤੀ ਹੈ ਕਿ ਆਪਣਾ ਤੁਸੀਂ ਇਹ ਕੰਮ ਨਾ ਕਰੋ, ਤੇ ਨੈਕਸਟ ਟਾਈਮ ਇਹਨਾਂ ਦਾ ਮੈਂ ਟਰੈਕਟਰ ਜਾਂ ਫਿਰ ਲੰਡੀਆਂ ਜੀਪਾਂ ਬਾਉਂਡ ਕਰਾਂਗਾ।
ਜੇ ਨਹੀਂ ਬਾਜ਼ ਆਉਂਦੇ ਤਾਂ ਇਸ ਦੇ ਉੱਤੇ ਕੀ ਐਕਸ਼ਨ ਹੋਵੇਗਾ?
ਇਹਨਾਂ ਦੀ ਬਣਦੀ ਕਾ- ਕਾਨੂੰਨੀ ਕਾਰਵਾਈ ਮੈਂ ਕਰਾਂਗਾ ਜੀ, ਇਹਨਾਂ ਦੇ ਬਾਉਂਡ ਕਰਾਂਗਾ ਫਿਰ ਮੈਂ।
ਹੁਣ ਤੱਕ ਕਿੰਨੇ ਕੁ ਮੋਟਰਸਾਈਕਲ ਬਾਉਂਡ ਕਰ ਚੁੱਕੇ ਹੋ ਜਾਂ ਚਲਾਨ ਹੋਏ ਨੇ?
ਅ, ਤਿੰਨ ਮੋਟਰਸਾਈਕਲ ਮੈਂ ਚਲਾਨ ਕੀਤੇ ਆ ਤੇ ਬਾਕੀ ਚਾਰ ਬਾਉਂਡ ਕੀਤੇ ਆ।
ਜੀ, ਤਾਂ ਇਹਦੇ ਵਿੱਚ ਦੇਖਿਆ ਗਿਆ ਸਰਚ ਵੀ ਕਰਦੇ ਨਜ਼ਰ ਹੀ ਆ ਰਹੇ ਹੋ ਗੱਡੀਆਂ ਦੇ, ਤੇ ਕਿਸ ਚੀਜ਼ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ?
ਅ, ਆਪਣੇ ਜੋ ਸ਼ਹਿਰ 'ਚ ਮਤਲਬ ਕ੍ਰਾਈਮ ਨੂੰ ਰੋਕਣ ਵਾਸਤੇ ਤੇ ਵੱਖ-ਵੱਖ ਜਗ੍ਹਾ ਤੇ ਮਤਲਬ ਚਲਦੇ ਫਿਰਦੇ ਵੀ ਆਪਾਂ ਚੈਕਿੰਗ ਕਰ ਰਹੇ ਆ, ਨਾਕੇ ਵੀ ਲਾ ਰਹੇ ਆ ਮਤਲਬ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ।
ਜੀ ਜੀ, ਜੀ, ਕੀ ਮੈਸੇਜ ਕੀ ਆ ਨੌਜਵਾਨਾਂ ਨੂੰ ਤੁਹਾਡਾ?
ਨੌਜਵਾਨ ਨੂੰ ਮੈਸੇਜ ਹੈ, ਆਪਣੇ ਤੁਸੀਂ ਇੱਕ ਤਾਂ ਗੱਡੀ ਦੇ ਕਾਗਜ਼ ਪੂਰੇ ਰੱਖੋ। ਨਵਾਂ ਕਾਨੂੰਨ ਜਿਹੜਾ ਆ ਗਿਆ ਵਾ, ਅਠਾਰਾਂ ਸਾਲ ਤੋਂ ਘੱਟ ਜਿਹੜਾ ਬੱਚਾ ਵਹੀਕਲ ਚਲਾਏਗਾ, ਉਹਦੇ ਖਿਲਾਫ, ਉਹਦੇ ਘਰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਪੱਚੀ ਹਜ਼ਾਰ ਰੁਪਏ ਜੁਰਮਾਨਾ ਜੀ।
ਦੇਖਿਆ ਗਿਆ ਕਈ ਤਰ੍ਹਾਂ ਦੇ ਸਿਫਾਰਸ਼ੀ ਵੀ ਹੁੰਦੇ, ਤੁਸੀਂ ਉਹਨਾਂ ਨੂੰ ਵੀ ਠੁਕਰਾਉਂਦੇ ਨਜ਼ਰ ਹੀ ਆਏ ਹੋ। ਕੀ ਕਿਸੇ ਨਾਲ ਗੱਲ ਵੀ ਕੀਤੀ ਜਾਏਗੀ ਜਾਂ ਸਿਫਾਰਸ਼ 'ਚ ਛੱਡ ਵੀ ਦਿੱਤਾ ਜਾਵੇਗਾ?
ਨਹੀਂ ਨਹੀਂ, ਸਿਫਾਰਸ਼ ਛ- ਛੱਡਣਾ ਕਿਸੇ ਨੂੰ ਨਹੀਂ, ਇਹ ਕਾਨੂੰਨ ਸਾਰੇ ਵਾਸਤੇ ਇੱਕ ਹੀ ਆ।
ਜੀ।
ਬਸ ਇੱਕ ਵਾਰੀ ਮੈਂ ਸਾਰਿਆਂ ਨੂੰ ਇੱਕ ਵਾਰਨਿੰਗ ਦਿੱਤੀ ਆ ਕਿ ਜੇ ਨੈਕਸਟ ਟਾਈਮ ਮੈਂ ਫੜ ਲਿਆ ਤਾਂ ਮੈਂ ਕਿਸੇ ਨੂੰ ਨਹੀਂ ਬਖਸ਼ਾਂਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਠੀਕ ਹੈ।
ਜਿੱਥੇ ਕਿ ਇਹਨਾਂ ਨੇ ਦੱਸਿਆ ਕਿ ਅੱਜ ਨੌਜਵਾਨਾਂ ਨੂੰ ਤਾੜਨਾ ਕਰਦੇ ਨਜ਼ਰੀ ਆਏ ਨੇ ਕਿ ਜੇਕਰ ਕੋਈ ਬਿਨਾਂ ਨੰਬਰ ਪਲੇਟ ਵਾਲਾ ਮੋਟਰਸਾਈਕਲ ਦੇਖ ਗਿਆ ਤਾਂ ਉਸ ਨੂੰ ਨਹੀਂ ਬਖਸ਼ਿਆ ਜਾਵੇਗਾ। ਦੂਜੇ ਪਾਸੇ ਟਰੈਕਟਰਾਂ ਤੇ ਜਿਹੜੇ ਵੱਡੇ ਵੱਡੇ ਸਪੀਕਰ ਲਾ ਕੇ ਘੁੰਮ ਰਹੇ ਨੇ ਤਾਂ ਉਹਨਾਂ ਨੂੰ ਵੀ ਤਾੜਨਾ ਕਰਦੇ ਨਜ਼ਰੀ ਆਏ ਨੇ। ਉਹਨਾਂ ਨੇ ਦੱਸਿਆ ਕਿ ਅੱਜ ਜਿਹੜੀ ਤਾੜਨਾ ਕੀਤੀ ਗਈ ਆ, ਨੈਕਸਟ ਟਾਈਮ ਦਿਖਾਈ ਦਿੱਤੇ ਤਾਂ ਉਹ ਕਿਸੇ ਵੀ ਹਾਲ ਦੇ ਵਿੱਚ ਬਖਸ਼ੇ ਨਹੀਂ ਜਾਣਗੇ, ਬਣਦੀ ਸਖਤ ਕਾਨੂੰਨੀ ਕਾਰਵਾਈ ਹੋਵੇਗੀ। ਦੇਖਣਾ ਇਹ ਹੋਵੇਗਾ ਕਿ ਇਲਾਕੇ ਦੇ ਨੌਜਵਾਨ ਹੁੱਲੜਬਾਜ਼ੀ ਕਰਨ ਤੋਂ ਬਾਜ਼ ਆ ਜਾਣਗੇ ਜਾਂ ਕਾਨੂੰਨ ਦਾ ਡੰਡਾ ਚੱਲੇਗਾ ਜਾਂ ਉਹਨਾਂ ਤੇ ਕਾਰਵਾਈ ਹੋਵੇਗੀ। ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਹੁਣ ਤੱਕ ਦੇ ਲਈ ਇੰਨਾ ਹੀ। ਆਪਣੇ ਸਹਿਯੋਗੀ ਰਵਿੰਦਰ ਮਲਹੋਤਰਾ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Bhaini Mian Khan, Gurdaspur.